ਜੈ ਪੀਰਾਂ ਦੀ ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਵਾਸਤੇ ਲੌਂਗ ਦੀ ਬਹੁਤ ਹੀ ਆਸਾਨ ਤੇ ਲਾਭਕਾਰੀ ਉਪਾਅ ਲੈ ਕੇ ਆਏ ਹਾਂ। ਤੁਸੀਂ ਇਹਨਾਂ ਨੂੰ ਜੇਕਰ ਸ਼ਨੀਵਾਰ ਵਾਲੇ ਦਿਨ ਸਿਰਫ 2-4 ਮਿੰਟ ਕੱਢ ਕੇ ਕਰ ਲੈਂਦੇ ਹੋ ਤਾਂ ਤੁਸੀਂ ਮੰਨ ਕੇ ਚੱਲੋ ਤੁਹਾਡੇ ਜੀਵਨ ਦੇ ਵਿੱਚ ਖੁਸ਼ੀਆਂ ਆਉਣਗੀਆਂ ਤੇ ਹਰ ਇੱਕ ਕੰਮ ਦੇ ਵਿੱਚ ਤੁਹਾਨੂੰ ਸਫਲਤਾ ਮਿਲੇਗੀ, ਕਿਉਂਕਿ ਜੋਤਿਸ਼ ਸ਼ਾਸਤਰਾਂ ਵਿੱਚ ਵੀ ਲੌਂਗ ਨੂੰ ਬਹੁਤ ਹੀ ਜ਼ਿਆਦਾ ਉੱਤਮ ਦੱਸਿਆ ਗਿਆ ਹੈ। ਇਹ ਵੀ ਕਿਹਾ ਜਾਂਦਾ ਹੈ ਕਿ ਲੌਂਗ ਦਾ ਉਪਾਅ ਕਿਸੇ ਵੀ ਬੰਦੇ ਦੀ ਬੰਦ ਕਿਸਮਤ ਨੂੰ ਖੋਲ ਸਕਦਾ ਹੈ। ਜੇਕਰ ਲੌਂਗ ਦਾ ਉਪਾਅ ਸਹੀ ਵਕਤ ਤੇ ਸਹੀ ਦਿਨ ਕੀਤਾ ਜਾਵੇ ਤਾਂ ਇਹ ਕਦੇ ਵੀ ਫੇਲ ਨਹੀਂ ਹੁੰਦਾ। ਅੱਜ ਅਸੀਂ ਤੁਹਾਡੇ ਵਾਸਤੇ ਲੌਂਗ ਦੇ 4 ਉਪਾਅ ਲੈ ਕੇ ਆਏ ਹਾਂ। ਸੰਗਤ ਜੀ, ਇੱਕ ਤਾਂ ਪੈਸਿਆਂ ਦੀ ਪ੍ਰੋਬਲਮ ਨੂੰ ਦੂਰ ਕਰਨ ਦੇ ਲਈ, ਦੂਜਾ ਬਿਮਾਰੀਆਂ ਨੂੰ ਦੂਰ ਕਰਨ ਦੇ ਲਈ, ਤੀਜਾ ਜੇਕਰ ਤੁਹਾਡੇ ਘਰ ਦੇ ਵਿੱਚ ਨਜ਼ਰ ਲੱਗੀ ਹੋਈ ਹੈ, ਤੁਹਾਡਾ ਕੰਮਕਾਰ ਰੁਕ ਗਿਆ ਹੈ, ਵਪਾਰ ਦੁਕਾਨ ਚਲਾਉਣ ਦੇ ਲਈ ਸਾਰੇ ਉਪਾਅ ਦੱਸੇ ਜਾਣਗੇ ਤੇ ਪਰੇਸ਼ਾਨੀ ਨੂੰ ਦੂਰ ਕਰਨ ਦੇ ਲਈ। ਸੋ ਸਾਧ ਸੰਗਤ ਜੀ, ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਸੋ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਓ ਫਤਿਹ ਦੀ ਸਾਂਝ ਪਾਈਏ। ਗੱਜ ਕੇ ਬੁਲਾਓ ਫਤਿਹ, ਆਖੋ ਜੀ ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਪੀਰਾਂ ਦੀ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਬਹੁਤਾ ਸਮਾਂ ਨਾ ਖਰਾਬ ਕਰਦੇ ਹੋਏ ਆਓ ਲੈ ਚੱਲਦੇ ਹਾਂ ਤੁਹਾਨੂੰ ਅੱਜ ਦੀ ਇਸ ਵੀਡੀਓ ਵੱਲ। ਸਭ ਤੋਂ ਪਹਿਲਾਂ ਤਾਂ ਦੇਖੋ ਜੀ, ਮੈਂ ਤੁਹਾਨੂੰ ਦੱਸਦਾ ਹਾਂ ਉਹ ਉਪਾਅ ਜੇਕਰ ਤੁਹਾਡੇ ਘਰ ਕੋਈ ਜਾਦੂ ਟੋਣਾ ਕਿਸੇ ਨੇ ਕਰ ਦਿੱਤਾ ਹੈ, ਕਿਸੇ ਦੀ ਨਜ਼ਰ ਲੱਗ ਗਈ ਹੈ, ਕਿਉਂਕਿ ਕਈ ਵਾਰ ਹੁੰਦਾ ਨਾ ਕਿ ਸਾਨੂੰ ਆਪਣੇ ਘਰ ਵਿੱਚ ਹੀ ਡਰ ਲੱਗਦਾ ਹੈ, ਕੋਈ ਆਪਣੇ ਘਰ ਵਿੱਚ ਹੀ ਰਹਿੰਦਾ ਘਬਰਾਹਟ ਹੁੰਦੀ ਹੈ, ਬਾਹਰ ਜਾਂਦਾ ਹੈ ਤਾਂ ਉਸ ਨੂੰ ਚੰਗਾ ਲੱਗਦਾ ਹੈ। ਇਸ ਤੋਂ ਹੀ ਤੁਹਾਨੂੰ ਪਤਾ ਚੱਲਦਾ ਹੈ ਕਿ ਤੁਹਾਡੇ ਘਰ ਉੱਤੇ, ਕਿਉਂਕਿ ਦੇਖੋ ਅੱਜ ਕੱਲ੍ਹ ਜਿਹੜੇ ਵੀ ਰਿਸ਼ਤੇਦਾਰ ਨੇ ਤੁਹਾਨੂੰ ਚੰਗਾ ਤਰ੍ਹਾਂ ਖਾਂਦਿਆਂ ਪੀਂਦਿਆਂ ਦੇਖ ਹੀ ਨਹੀਂ ਸਕਦੇ, ਐਸੀ ਉਹਨਾਂ ਦੇ ਵਿੱਚ ਜਲਣ ਦੀ ਭਾਵਨਾ ਹੁੰਦੀ ਹੈ। ਇਸ ਕਰਕੇ ਨਜ਼ਰ ਸਾਡੇ ਘਰ ਨੂੰ ਲੱਗਦੀ ਹੈ। ਇਸ ਨੂੰ ਦੂਰ ਕਰਨ ਲਈ ਤੁਸੀਂ ਕੀ ਕਰਨਾ ਹੈ, ਸ਼ਨੀਵਾਰ ਦੀ ਰਾਤ ਨੂੰ 9 ਲੌਂਗ ਲੈਣੇ ਹਨ, ਮਿੱਟੀ ਦਾ ਭਾਂਡਾ ਲੈਣਾ ਹੈ ਜਾਂ ਫਿਰ ਪਿੱਤਲ ਦਾ, ਲੋਹੇ ਦਾ ਬਿਲਕੁਲ ਵੀ ਨਹੀਂ ਯੂਜ਼ ਕਰਨਾ। ਉਸ ਭਾਂਡੇ ਦੇ ਵਿੱਚ ਤੁਸੀਂ 9 ਲੌਂਗ ਪਾਣੇ ਨੇ, 5 ਕਪੂਰ ਤੇ 2 ਛੋਟੀ ਹਰੀ ਇਲਾਇਚੀ ਪਾਣੀ ਹੈ। ਸੰਗਤ ਜੀ ਧਿਆਨ ਨਾਲ ਸੁਣ ਲੈਣਾ, 9 ਲੌਂਗ, 5 ਕਪੂਰ ਤੇ 2 ਛੋਟੀ ਹਰੀਆਂ ਇਲਾਇਚੀ। ਇਸ ਨੂੰ ਕੀ ਕਰਨਾ ਹੈ, ਇਸ ਨੂੰ ਆਪਾਂ ਜਲਾਣਾ ਹੈ ਤੇ ਜੋ ਇਸ ਨੂੰ ਸੜਨ ਤੋਂ ਬਾਅਦ, ਜਲਾਉਣ ਤੋਂ ਬਾਅਦ ਇਸ ਦਾ ਧੂੰਆਂ ਨਿਕਲੇਗਾ ਤੇ ਤੁਸੀਂ ਕੀ ਕਰਨਾ ਹੈ ਕਿ ਹਰ ਇੱਕ ਕਮਰੇ ਦੇ ਵਿੱਚ ਜਾ ਕੇ, ਜਿਵੇਂ ਆਪਾਂ ਕਹਿੰਦੇ ਹਾਂ ਕਿ ਧੂਫ ਦੇਣੀ ਹੁੰਦੀ ਹੈ, ਸਾਰੇ ਕਮਰਿਆਂ ਦੇ ਵਿੱਚ ਉੱਦਾਂ ਹੀ ਕੋਨਿਆਂ ਦੇ ਵਿੱਚ ਘੁੰਮ ਜਾਣਾ ਹੈ। ਉਸ ਤੋਂ ਬਾਅਦ ਜਦੋਂ ਉਹ ਠੰਡਾ ਹੋ ਜਾਵੇਗਾ, ਇਸ ਤੋਂ ਬਾਅਦ ਜਿਹੜੀ ਰਾਖ ਬਣੇਗੀ ਉਸ ਨੂੰ ਤੁਸੀਂ ਇੱਕ ਡੱਬੇ ਦੇ ਵਿੱਚ ਇਕੱਠਾ ਕਰ ਲੈਣਾ ਹੈ ਤੇ ਰੋਜ਼ ਤੁਸੀਂ ਉਹਦੇ ਵਿੱਚ ਥੋੜੀ ਜਿਹੀ ਰਾਖ ਕੱਢ ਕੇ ਇੱਕ ਬਾਟੀ ਦੇ ਵਿੱਚ ਜਲ ਲੈ ਕੇ ਉਹ ਰਾਖ ਨੂੰ ਜੋ ਭਬੂਤੀ ਬਣੇਗੀ ਉਹਦੇ ਵਿੱਚ ਪਾ ਕੇ ਰੋਜ਼ ਆਪਣੇ ਘਰ ਦੇ ਬਾਹਰ ਛਿੱਟਾ ਦੇਣਾ ਹੈ। ਦੁਨੀਆ ਦੀ ਕੋਈ ਵੀ ਨਜ਼ਰ ਦੋਸ਼, ਬਦਦੁਆ, ਹਾਏ ਜੋ ਵੀ ਲੱਗਿਆ ਹੋਵੇਗਾ ਜਾਂ ਕਿਸੇ ਨੇ ਲਗਾਇਆ ਹੋਵੇਗਾ, ਸਾਰੇ ਹੀ ਦੂਰ ਹੋ ਜਾਣਗੀਆਂ। ਰੋਜ਼ ਜਦੋਂ ਤੁਸੀਂ ਉਸ ਦਾ ਛਿੜਕਾਅ ਕਰੋਗੇ, ਜੋ ਕੋਈ ਵੀ ਕਰ ਰਿਹਾ ਹੋਵੇਗਾ ਉੱਥੇ ਹੀ ਉਸ ਦੀ ਰੋਕ ਲੱਗ ਜਾਵੇਗੀ। ਸੰਗਤ ਜੀ, ਹੁਣ ਤੁਹਾਨੂੰ ਦੱਸਦੇ ਹਾਂ ਅਸੀਂ ਦੂਜਾ ਉਪਾਅ। ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਬਹੁਤ ਟਾਈਮ ਤੋਂ ਬਿਮਾਰ ਚੱਲ ਰਿਹਾ ਹੈ, ਕਿਸੇ ਵੀ ਚੀਜ਼ ਦੀ ਬਿਮਾਰੀ ਹੋ ਸਕਦੀ ਹੈ, ਦਵਾਈਆਂ ਤਾਂ ਤੁਸੀਂ ਖਾਂਦੇ ਹੀ ਹੋ, ਉਸ ਤੋਂ ਇਲਾਵਾ ਤੁਸੀਂ ਕੀ ਕਰਨਾ ਹੈ, 5 ਸ਼ਨੀਵਾਰ ਕਿਸੇ ਵੀ ਧਾਰਮਿਕ ਸਥਾਨ ਜਿੱਥੇ ਵੀ ਤੁਸੀਂ ਜਾਂਦੇ ਹੋ, ਜਿਸ ਨੂੰ ਵੀ ਤੁਸੀਂ ਮੰਨਦੇ ਹੋ, ਉੱਥੇ ਜਾਓ। ਉਹ ਗੁਰਦੁਆਰਾ ਹੋ ਸਕਦਾ ਹੈ, ਦੇਵੀ ਦੇਵਤੇ ਜਾਂ ਫਿਰ ਪੀਰ ਫਕੀਰ ਹੋ ਸਕਦੇ ਨੇ, ਜਿਸ ਨੂੰ ਵੀ ਤੁਸੀਂ ਮੰਨਦੇ ਹੋ ਉੱਥੇ ਜਾਓ। ਨਹਾ ਧੋ ਕੇ ਸੁੱਚੇ ਹੋਣ ਤੋਂ ਬਾਅਦ ਉੱਥੇ ਤੁਸੀਂ 2 ਲੌਂਗ ਲੈ ਕੇ ਜਾਣੇ ਨੇ। 5 ਸ਼ਨੀਵਾਰ ਤੁਸੀਂ 2 ਲੌਂਗ ਲੈ ਕੇ ਜਾਣੇ ਨੇ ਤੇ ਉੱਥੇ ਬੈਠ ਕੇ ਤੁਸੀਂ ਹੋ ਸਕੇ ਤਾਂ 108 ਵਾਰ ਜਾਂ 1008 ਵਾਰ, ਕਿਉਂਕਿ ਇਹ ਜਿਹੜੀਆਂ ਦੋ ਸੰਖਿਆ ਹੈ ਨਾ, ਇਸ ਸੰਖਿਆ ਨੂੰ ਨਿਊਲੋਜੀਕਲ ਵਿੱਚ ਵੀ ਬੜਾ ਪਵਿੱਤਰ ਮੰਨਿਆ ਗਿਆ ਹੈ। ਉਸ ਦਾ ਜਾਪ ਕਰ ਲੈਣਾ, ਭਾਵੇਂ ਸਿਮਰਨ ਕਰ ਲਵੋ ਜਾਂ ਕੋਈ ਮੰਤਰ ਪੜ੍ਹ ਲਵੋ, ਜਿਸ ਨੂੰ ਵੀ ਤੁਸੀਂ ਮੰਨਦੇ ਹੋ, ਕਰਕੇ ਉੱਥੋਂ ਆ ਜਾਣਾ ਹੈ। ਤੁਸੀਂ ਦੇਖੋਗੇ 5 ਸ਼ਨੀਵਾਰ ਵਿੱਚ ਹੀ ਤੁਹਾਨੂੰ ਆਪਣੇ ਸਰੀਰ ਵਿੱਚ ਕੋਈ ਦਰਦ ਜਾਂ ਫਿਰ ਕੋਈ ਬਿਮਾਰੀ ਸੀ ਤਾਂ ਉਹਨੂੰ ਤੁਹਾਨੂੰ ਉਸ ਤੋਂ ਬਾਅਦ ਮਹਿਸੂਸ ਹੋਵੇਗਾ ਅਤੇ ਲੱਗੇਗਾ ਕਿ ਤੁਹਾਡੇ ਸਰੀਰ ਵਿੱਚ 100 ਦੇ ਵਿੱਚੋਂ 25% ਫਰਕ ਪੈ ਗਿਆ। ਇਸ ਗੱਲ ਦਾ ਧਿਆਨ ਰੱਖਣਾ, ਜਦੋਂ 5 ਸ਼ਨੀਵਾਰ ਤੁਸੀਂ ਜਾਓਗੇ, ਇਸ ਦੌਰਾਨ ਤੁਸੀਂ ਕੋਈ ਵੀ ਅਜਿਹਾ ਫੂਡ ਨਹੀਂ ਖਾਣਾ, ਤਾਮਸੀ ਭੋਜਨ ਨਹੀਂ ਕਰਨਾ। ਤਾਮਸੀ ਭੋਜਨ ਦਾ ਮਤਲਬ ਹੁੰਦਾ ਹੈ ਜਿਵੇਂ ਸ਼ਰਾਬ, ਬੀੜੀ, ਸਿਗਰਟ, ਕੋਈ ਵੀ ਨਸ਼ਾ ਨਹੀਂ ਕਰਨਾ, ਕੋਈ ਵੀ ਮੀਟ ਮਾਸ, ਮਛਲੀ, ਅੰਡਾ ਨਹੀਂ ਖਾਣਾ। ਜ਼ਰੂਰ ਜੋ ਰੱਬ ਹੈ, ਪੀਰ ਫਕੀਰ ਨੇ, ਉਹ ਤੁਹਾਡੀ ਮਦਦ ਕਰਨਗੇ ਤੁਹਾਡੀ ਬਿਮਾਰੀ ਨੂੰ ਦੂਰ ਕਰਨ ਦੇ ਵਿੱਚ। ਸੰਗਤ ਜੀ, ਹੁਣ ਆਪਾਂ ਤੀਸਰੇ ਉਪਾਅ ਦੀ ਗੱਲ ਕਰਦੇ ਹਾਂ। ਜਿਵੇਂ ਕਈ ਭਗਤਾਂ ਦੇ ਕਮੈਂਟ ਆਉਂਦੇ ਹਨ ਕਿ ਸਾਡੀ ਦੁਕਾਨ ਨਹੀਂ ਚੱਲ ਰਹੀ, ਕੋਈ ਕਹਿੰਦਾ ਹੈ ਕਿ ਸਾਡਾ ਵਪਾਰ ਚੱਲਦਾ ਚੱਲਦਾ ਬੰਦ ਹੋ ਗਿਆ। ਇਸ ਬਾਰੇ ਵੀ ਲੌਂਗ ਦਾ ਬਹੁਤ ਹੀ ਵਧੀਆ ਉਪਾਅ ਦੱਸਿਆ ਗਿਆ ਹੈ ਅਤੇ ਇਹ ਉਪਾਅ ਤੁਸੀਂ ਕਰਨਾ ਹੈ ਬੁੱਧਵਾਰ ਨੂੰ। ਪਹਿਲੇ ਜਿਹੜੇ ਦੋ ਉਪਾਅ ਦੱਸੇ ਹਨ ਉਹ ਸ਼ਨੀਵਾਰ ਦੇ ਹਨ, ਇਹ ਜਿਹੜਾ ਉਪਾਅ ਦੱਸਣ ਜਾ ਰਹੇ ਹਾਂ ਇਹ ਬੁੱਧਵਾਰ ਦਾ ਹੈ। ਤੁਸੀਂ ਕੀ ਕਰਨਾ ਹੈ, ਇੱਕ ਲਾਲ ਕੱਪੜਾ ਲੈਣਾ ਹੈ, ਉਸ ਦੇ ਅੰਦਰ 21 ਲੌਂਗ ਤੇ 11 ਕਪੂਰ ਪਾਣੇ ਹਨ। ਫਿਰ ਉਸ ਲਾਲ ਕੱਪੜੇ ਨੂੰ ਲੈ ਕੇ ਤੁਸੀਂ ਜਾਣਾ ਹੈ ਆਪਣੇ ਧਾਰਮਿਕ ਸਥਾਨ ਤੇ। ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਜਿਹਨੂੰ ਵੀ ਤੁਸੀਂ ਮੰਨਦੇ ਹੋ ਉਸ ਹਿਸਾਬ ਦੇ ਨਾਲ ਤੁਸੀਂ ਆਪਣੇ ਧਾਰਮਿਕ ਸਥਾਨ ਤੇ ਜਾਣਾ ਹੈ। ਜਾਂ ਗੁਰਦੁਆਰਾ ਸਾਹਿਬ ਜਾਂਦੇ ਹਨ ਉਹ ਗੁਰਦੁਆਰੇ ਸਾਹਿਬ ਜਾਓ, ਜੋ ਮੰਦਿਰ ਜਾਂਦੇ ਹਨ ਉਹ ਮੰਦਿਰ ਜਾਓ। ਜਿਹੜੇ ਮੰਦਿਰ ਵਿੱਚ ਜਾਂਦੇ ਹੋ ਉਹਨਾਂ ਦੇ ਸੱਜੇ ਪੈਰ ਤੇ ਉਸ ਨੂੰ ਟੱਚ ਕਰਵਾ ਕੇ ਵਾਪਸ ਆ ਜਾਓ। ਇਹ ਲਾਲ ਕੱਪੜਾ ਜਿਸ ਦੇ ਵਿੱਚ ਅਸੀਂ 21 ਲੌਂਗ ਤੇ 11 ਕਪੂਰ ਪਾਏ ਹੋਏ ਹਨ। ਉਸ ਤੋਂ ਬਾਅਦ ਤੁਸੀਂ ਉਸ ਕੱਪੜੇ ਨੂੰ ਲੈ ਕੇ ਆਪਣੀ ਦੁਕਾਨ ਤੇ ਜਾਣਾ ਹੈ ਜਾਂ ਫਿਰ ਜਿੱਥੇ ਤੁਸੀਂ ਵਪਾਰ ਕਰਦੇ ਹੋ, ਫੈਕਟਰੀ ਹੈ, ਉੱਥੇ ਜਾਣਾ ਹੈ। 21 ਲੋਂਗ ਤੇ 11 ਕਪੂਰ ਨੂੰ ਜੋ ਤੁਹਾਡੇ ਕੋਲ ਨੇ ਉਸ ਨੂੰ ਜਲਾ ਦੇਣਾ ਹੈ ਅਤੇ ਉਹ ਲਾਲ ਕੱਪੜਾ ਆਪਣੇ ਗੱਲੇ ਵਿੱਚ ਰੱਖ ਦੇਣਾ ਹੈ। ਇਸ ਤਰ੍ਹਾਂ ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ, ਜਲਾ ਕੇ ਧੂਪ ਉਸ ਦੀ ਦੁਕਾਨ ਦੇ ਵਿੱਚ ਦੇਣੀ ਹੈ ਤੇ ਉਸ ਦੀ ਰਾਖ ਨੂੰ ਇਕੱਠਾ ਕਰਕੇ ਆਪਣੀ ਇੱਕ ਛੋਟੀ ਜਿਹੀ ਡੱਬੀ ਦੇ ਵਿੱਚ ਰੱਖ ਲੈਣਾ ਹੈ ਤੇ ਉਸ ਨੂੰ ਵੀ ਰੋਜ਼ ਪਾਣੀ ਦੇ ਵਿੱਚ ਮਿਲਾ ਕੇ ਰਾਖ ਨੂੰ ਆਪਣੀ ਦੁਕਾਨ ਅੱਗੇ, ਫੈਕਟਰੀ ਅੱਗੇ ਛਿੜਕਣਾ ਹੈ। ਦੇਖਿਓ ਕਿਵੇਂ ਨਾ ਇਦਾਂ ਤੁਹਾਡੀ ਦੁਕਾਨ ਚੱਲਣ ਲੱਗ ਜਾਵੇਗੀ ਕਿ ਕਸਟਮਰਾਂ ਦੀ, ਗ੍ਰਾਹਕਾਂ ਦੀ ਲਾਈਨ ਲੱਗ ਜਾਵੇਗੀ ਅਤੇ ਵਪਾਰ ਜੇਕਰ ਤੁਹਾਡਾ ਬੰਦ ਹੋ ਗਿਆ ਸੀ, ਆਰਡਰ ਤੇ ਆਰਡਰ ਆਉਣ ਲੱਗ ਜਾਣਗੇ। ਜਿਸ ਤਰ੍ਹਾਂ ਸੰਗਤ ਜੀ ਤੁਹਾਨੂੰ ਦੱਸਿਆ ਹੈ, ਕਰਨਾ ਉਸੇ ਤਰ੍ਹਾਂ ਹੈ। ਇਹ ਜਿਹੜਾ ਆਪਾਂ ਪਾਣੀ ਦਾ ਛਿੜਕਾਅ ਕਰਨਾ ਹੈ, ਇਹ ਆਪਾਂ 14 ਦਿਨ ਕਰਨਾ ਹੈ। ਹੁਣ ਜਿਹੜਾ ਉਪਾਅ ਹੈ ਉਹ ਦੱਸਣ ਵਾਲੇ ਹਾਂ। ਅੱਜ ਜੋ ਇਸ ਟਾਈਮ ਸਾਰਿਆਂ ਦੇ ਘਰ ਵਿੱਚ ਹੀ ਪ੍ਰੋਬਲਮ ਚੱਲ ਰਹੀ ਹੈ, ਉਹ ਹੈ ਪੈਸਿਆਂ ਦੀ। ਸਭ ਤੋਂ ਮੇਨ ਦਿੱਕਤ ਹੁਣ ਇਹ ਉਪਾਅ ਅਸੀਂ ਕਦੋਂ ਕਰਨਾ ਹੈ, ਕਿਉਂਕਿ ਇਹ ਜਿਹੜਾ ਉਪਾਅ ਇਹ ਧਨ ਨਾਲ ਸੰਬੰਧਿਤ ਹੈ, ਪੈਸੇ ਨਾਲ ਸੰਬੰਧਿਤ ਹੈ, ਮਾਂ ਲਕਸ਼ਮੀ ਨਾਲ ਸੰਬੰਧਿਤ ਹੈ ਤੇ ਮਾਂ ਲਕਸ਼ਮੀ ਦਾ ਦਿਨ ਹੁੰਦਾ ਹੈ ਸ਼ੁੱਕਰਵਾਰ। ਇਹ ਉਪਾਅ ਆਪਾਂ ਕਰਨਾ ਤਾਂ ਸ਼ੁੱਕਰਵਾਰ ਨੂੰ ਹੈ, ਅੱਗੇ ਦੱਸਾਂਗੇ ਕਿ ਸ਼ਨੀਵਾਰ ਨੂੰ ਤੁਸੀਂ ਨਾਲ ਦੀ ਨਾਲ ਕੀ ਕਰਨਾ ਹੈ। ਇਹ ਉਪਾਅ 5 ਸ਼ੁੱਕਰਵਾਰ ਤੁਸੀਂ ਲਗਾਤਾਰ ਕਰਨਾ ਹੈ। ਇੱਕ ਗੁਲਾਬ ਦਾ ਫੁੱਲ ਲੈਣਾ ਹੈ, ਉਸ ਦੇ ਅੰਦਰ 5 ਲੌਂਗ ਪਾ ਦੇਣੇ ਨੇ ਤੇ ਆਪਣੇ ਪੂਜਾ ਵਾਲੇ ਸਥਾਨ ਤੇ ਮਹਾਲਕਸ਼ਮੀ ਦੀ ਫੋਟੋ ਅੱਗੇ ਰੱਖ ਕੇ ਇੱਕ ਗੁਲਾਬ ਦਾ ਫੁੱਲ ਤੇ ਉਹਦੇ ਵਿੱਚ 5 ਲੌਂਗ ਨੂੰ ਪਾ ਕੇ ਮਾਂ ਦੇ ਅੱਗੇ ਰੱਖ ਦੇਣੇ ਨੇ। ਇਹ ਸ਼ੁੱਕਰਵਾਰ ਤੁਸੀਂ ਕਰਨਾ ਹੈ ਤੇ ਅਗਲੇ ਦਿਨ ਸਵੇਰੇ ਤੁਸੀਂ ਕੀ ਕਰਨਾ ਹੈ, ਤੁਸੀਂ ਇਸ ਨੂੰ ਭਾਵੇਂ ਸਵੇਰੇ ਕਰ ਲਵੋ ਭਾਵੇਂ ਸ਼ਾਮ ਨੂੰ, ਉਸ ਨਾਲ ਵੀ ਕੋਈ ਦਿੱਕਤ ਨਹੀਂ। ਫਿਰ ਅਗਲੇ ਦਿਨ ਸ਼ਨੀਵਾਰ ਨੂੰ ਕੀ ਕਰਨਾ ਹੈ, ਉਹ ਜਿਹੜਾ ਗੁਲਾਬ ਦਾ ਫੁੱਲ ਹੈ ਉਸ ਨੂੰ ਤੁਸੀਂ ਜਲ ਪ੍ਰਵਾਹ ਕਰ ਦੇਣਾ ਹੈ ਤੇ ਜਿਹੜੇ ਲੌਂਗ ਨੇ ਉਸ ਨੂੰ ਆਪਣੇ ਘਰ ਦੇ ਵਿੱਚ ਕਿਤੇ ਸੰਭਾਲ ਕੇ ਰੱਖ ਲੈਣੇ, ਕਿਉਂਕਿ ਇਦਾਂ ਤੁਸੀਂ 5 ਸ਼ੁੱਕਰਵਾਰ ਕਰਨਾ ਹੈ, ਤੁਹਾਡੇ ਕੋਲ ਉਦੋਂ ਤੱਕ 25 ਲੌਂਗ ਹੋ ਜਾਣਗੇ, ਕਿਉਂਕਿ ਅਸੀਂ ਗੁਲਾਬ ਦਾ ਫੁੱਲ ਹਰ ਸ਼ੁੱਕਰਵਾਰ ਮਾਤਾ ਲਕਸ਼ਮੀ ਨੂੰ ਦੇ ਰਹੇ, ਅਰਪਣ ਕਰ ਰਹੇ ਹਾਂ ਅਤੇ ਫਿਰ ਜਲ ਪ੍ਰਵਾਹ ਕਰਾਂਗੇ ਤੇ ਸ਼ਨੀਵਾਰ ਨੂੰ ਜਲ ਪ੍ਰਵਾਹ ਕਰ ਰਹੇ ਹਾਂ, ਪਰ ਲੌਂਗ ਸਾਡੇ ਕੋਲ ਹੀ ਰਹਿਣਗੇ। 5 ਸ਼ੁੱਕਰਵਾਰ ਕਰਾਂਗੇ ਤਾਂ 25 ਲੌਂਗ ਹੋ ਜਾਣਗੇ। ਉਸ ਨੂੰ ਤੁਸੀਂ ਰੱਖਣੇ ਹੈ ਆਪਣੇ ਤਿਜੋਰੀ ਦੇ ਵਿੱਚ। ਮਾਂ ਲਕਸ਼ਮੀ ਦਾ ਇਹ ਤੁਹਾਨੂੰ ਆਸ਼ੀਰਵਾਦ ਹੈ। ਤੁਸੀਂ ਲੌਂਗ ਨੂੰ ਇਦਾਂ ਹੀ ਕਿਤੇ ਬਾਹਰ ਨਾ ਰੱਖ ਦੇਣਾ, ਕਿਉਂਕਿ ਮੈਂ ਤੁਹਾਨੂੰ ਦੱਸਿਆ ਮਹਾਲਕਸ਼ਮੀ ਦਾ ਆਸ਼ੀਰਵਾਦ ਹੈ। ਉਹਨਾਂ 25 ਲੌਂਗਾਂ ਨੂੰ ਤੁਸੀਂ ਭਾਵੇਂ ਡੱਬੇ ਦੇ ਵਿੱਚ ਪਾ ਕੇ ਸੰਭਾਲ ਕੇ ਰੱਖੋ ਆਪਣੀ ਤਿਜੋਰੀ ਦੇ ਵਿੱਚ, ਤੇ ਤੁਸੀਂ ਚਮਤਕਾਰ ਦੇਖੋਗੇ ਅਤੇ ਆਖੋਗੇ ਇੰਨੀ ਜਲਦੀ ਜਿਹੜਾ ਤੁਹਾਡਾ ਪੈਸਾ ਹੈ ਉਸ ਨਾਲ ਦੁੱਗਣਾ ਹੋ ਜਾਵੇਗਾ। ਪਰ ਮਿਹਨਤ ਤੁਹਾਨੂੰ ਆਪ ਕਰਨੀ ਪਵੇਗੀ। ਇਹਨਾਂ ਤੁਹਾਡੇ ਘਰ ਦੇ ਵਿੱਚ ਪੈਸਾ ਹੀ ਪੈਸਾ ਹੋ ਜਾਵੇਗਾ। ਬਸ ਤੁਸੀਂ ਇੱਕ ਵਾਰੀ ਉਪਾਅ ਕਰਕੇ ਦੇਖੋ। ਪਰ ਇਸ ਦੇ ਨਾਲ ਹੀ ਤੁਹਾਨੂੰ ਇਹ ਵੀ ਦੱਸਦੇ ਹਾਂ ਸੰਗਤ ਜੀ, ਜਿਹੜਾ ਇਹ ਉਪਾਅ ਕਰਨਾ ਹੈ ਆਪਣੇ ਪੀਰ ਫਕੀਰ, ਆਪਣੇ ਗੁਰੂ ਪੀਰ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਰਨੇ ਨੇ, ਉਹਨਾਂ ਦੀ ਰਹਿਮਤ ਦੇ ਵਿੱਚ ਰਹਿ ਕੇ, ਉਹਨਾਂ ਦੀ ਰਜ਼ਾ ਦੇ ਵਿੱਚ ਰਹਿ ਕੇ ਕਰਨੇ ਨੇ। ਜਦੋਂ ਤੁਸੀਂ ਇਹ ਸਭ ਕੁਝ ਕਰਨਾ ਹੈ ਤਾਂ ਮਨ ਦੇ ਵਿੱਚ ਕੋਈ ਵੀ ਨੈਗੇਟਿਵਿਟੀ ਵਾਲਾ ਜੋ ਖਿਆਲ ਹੈ ਉਹ ਤੁਹਾਡੇ ਮਨ ਦੇ ਵਿੱਚ, ਤੁਹਾਡੇ ਦਿਮਾਗ ਦੇ ਵਿੱਚ ਨਾ ਆਵੇ। ਸੋ ਜੇਕਰ ਇਹਨੂੰ ਪੂਰੀ ਤਰ੍ਹਾਂ ਕਰ ਲੈਂਦੇ ਹੋ ਤਾਂ ਕੁਝ ਹੀ ਦਿਨਾਂ ਦੇ ਵਿੱਚ ਦੇਖਿਓ ਤੁਹਾਡੇ ਘਰ ਨੋਟਾਂ ਦੇ ਢੇਰ ਲੱਗ ਜਾਣਗੇ, ਮਾਇਆ ਦੇ ਢੇਰ ਲੱਗ ਜਾਣਗੇ। ਸੋ ਸਾਧ ਸੰਗਤ ਜੀ, ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਹੋਵੇਗੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਆਪਣੇ ਰਿਸ਼ਤੇਦਾਰਾਂ, ਯਾਰ ਦੋਸਤਾਂ, ਮਿੱਤਰਾਂ ਦੇ ਨਾਲ, ਤਾਂ ਜੋ ਉਹ ਵੀ ਇਹ ਉਪਾਅ ਕਰਕੇ ਆਪਣੀ ਦੁਕਾਨ, ਆਪਣਾ ਬਿਜ਼ਨਸ ਚਲਾ ਸਕੇ। ਜੇਕਰ ਕਿਸੇ ਦਾ ਕੀਤਾ ਕਰਾਇਆ ਹੈ ਤਾਂ ਉਹ ਵੀ ਪਿੱਛੇ ਹਟ ਜਾਵੇਗਾ। ਸੋ ਸਾਧ ਸੰਗਤ ਜੀ, ਮਿਲਦੇ ਹਾਂ ਇੱਕ ਹੋਰ ਉਪਾਅ ਦੇ ਨਾਲ, ਇੱਕ ਹੋਰ ਅਜਿਹੀ ਵੀਡੀਓ ਦੇ ਨਾਲ। ਉਦੋਂ ਤੱਕ ਦੇ ਲਈ ਗੱਜ ਕੇ ਬੁਲਾਓ ਜੈਕਾਰਾ, ਆਖੋ ਜੀ ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਪੀਰਾਂ ਦੀ।